ਫੂਲ ਟਾਊਨ ਦੇ ਵਿੱਚ ਤੁਹਾਡੇ ਲਈ ਬਹੁਤ ਵਧੀਆ ਘਰ ਲੈ ਕੇ ਆਇਆ। ਸਾਹਮਣੇ ਘਰ ਹੈ ਤੇ ਨਾਲ ਇੱਕ ਇਹ ਦੁਕਾਨ ਵੀ ਕੱਢੀ ਹੋਈ ਹੈ ਸਾਈਡ ਤੇ। ਆਜੋ। ਨਾਲ ਇੱਧਰ ਵਾਸ਼ਰੂਮ ਆ ਗਏ ਜੀ, ਕਿਚਨ ਆ ਗਿਆ, ਦਿਖਾ ਦਿਓ ਕਿਚਨ ਅੰਦਰੋਂ। ਇਹ ਵਾਲਾ ਕਿਚਨ ਆ ਗਿਆ, ਆਜੋ। ਨਾਲ ਇੱਕ ਡਰਾਇੰਗ ਰੂਮ ਆ ਗਿਆ। ਪਿਛਲੇ ਪਾਸੇ ਇਹ ਸਟੋਰ ਵੀ ਬਣਿਆ ਹੋਇਆ ਹੈਗਾ, ਸਟੋਰ ਦਿਖਾ ਦਿਓ, ਆਜੋ। ਤੇ ਇੱਕ ਨੰਬਰ ਬੈੱਡਰੂਮ, ਇੱਕ ਨੰਬਰ ਬੈੱਡਰੂਮ ਆ ਗਿਆ ਇਹ। ਤੇ ਨਾਲ ਆਪਾਂ ਦਿਖਾਉਣੇ ਆ ਤੁਹਾਨੂੰ ਬੈੱਡਰੂਮ ਨੰਬਰ ਦੋ, ਠੀਕ ਹੈ। ਤੇ ਨਾਲ ਇਧਰਲੇ ਪਾਸੇ ਸਾਈਡ ਤੇ ਇਹਨਾਂ ਨੇ ਗੈਲਰੀ ਟਾਈਪ ਰੱਖਿਆ ਹੋਇਆ ਹੈਗਾ। ਜੇਕਰ ਤੁਸੀਂ ਸਟੋਰ ਹੈ, ਤੁਹਾਡੇ ਕੋਲ ਜ਼ਿਆਦਾ ਥਾਂ ਹੈਗੀ ਹੈ, ਜ਼ਿਆਦਾ ਚੀਜ਼ਾਂ ਵਸਤਾਂ ਨੇ, ਜਾਂ ਤੁਸੀਂ ਪਸ਼ੂ ਰੱਖਣੇ ਆ, ਤੂੜੀ ਵਗੈਰਾ ਪਾਉਣੀ ਹੈ, ਤੇ ਨਾਲ ਹੀ ਪਿਛਲੇ ਪਾਸੇ ਇੱਕ ਸਟੋਰ ਬਣਾਇਆ ਹੋਇਆ ਹੈਗਾ ਵੱਡਾ ਤੂੜੀ ਵਗੈਰਾ ਪਾਉਣ ਵਾਸਤੇ। ਤੇ ਨਾਲ ਮੈਂ ਦਿਖਾਦਾ ਤੁਹਾਨੂੰ, ਤੇ ਖੁਰਨੀ ਵੀ ਬਣੀ ਹੋਈ ਆ, ਠੀਕ ਹੈ ਜੀ, ਖੁਰਨੀ ਬਣੀ ਹੋਈ ਆ ਪਸ਼ੂਆਂ ਵਾਸਤੇ। ਤੇ ਇਹ ਵਾਲੀ ਦੁਕਾਨ ਹੈ ਜੀ, ਖੁੱਲੀ ਡੁੱਲੀ ਵਧੀਆ ਦੁਕਾਨ ਬਣੀ ਹੋਈ ਆ। ਤੁਸੀਂ ਆਪਦਾ ਜੇ ਕੋਈ ਦੁਕਾਨਦਾਰੀ ਕਰਨੀ ਹੈ, ਕੋਈ ਕੰਮ ਚਲਾਉਣਾ, ਤੁਸੀਂ ਆਪਦਾ ਕੰਮ ਵੀ ਚਲਾ ਸਕਦੇ ਹੋ। ਤੇ।